ਆ ਜਿਹੜਾ ਅੱਜ ਲੁਧਿਆਣੇ ਵਿੱਚ ਇਕੱਠ ਰੱਖਿਆ ਗਿਆ ਸੀ ਗੰਦੇ ਨਾਲੇ ਨੂੰ ਰੋਕਣ ਵਾਸਤੇ, ਤੇ ਉੱਥੇ ਸੰਗਤ ਨੇ ਵੱਧ ਤੋਂ ਵੱਧ ਚੜ੍ਹ ਕੇ ਕੱਲ੍ਹ Video ਵੀ ਪਾਈ ਸੀ ਕਿ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੇ, ਕਿਉਂਕਿ ਉਹ ਸਾਰੇ ਪੰਜਾਬ ਦਾ ਹੀ ਮਸਲਾ ਸੀ, ਕਿਸੇ ਦਾ ਨਿੱਜੀ ਨਹੀਂ ਸੀ। ਸਾਡੇ ਸਾਰੇ ਪੰਜਾਬ ਦਾ ਪਾਣੀ ਜਿਹੜਾ ਉਹ ਗੰਦਾ ਹੋ ਰਿਹਾ ਸੀ ਤੇ ਜਿਹਦੇ ਨਾਲ ਕਿੰਨੀਆਂ ਬਿਮਾਰੀਆਂ ਨਾਲ ਲੋਕ ਜਿਹੜੇ ਉਹ ਪੀੜਤ ਹੋ ਰਹੇ ਸੀ। ਤੇ ਇਹ ਕਰਕੇ ਸਰਕਾਰਾਂ ਨੇ ਉਹ ਜਿੱਦਾਂ ਕੱਲ੍ਹ ਸਾਨੂੰ ਕੱਲ੍ਹ ਵੀ ਸ਼ੱਕ ਸੀ ਤੇ ਕੱਲ੍ਹ ਕੁਛ ਬੰਦੇ ਸਾਡੇ ਚਲੇ ਗਏ। ਅੱਜ ਅਸੀਂ ਜਥੇ ਸਮੇਤ ਜਾਣਾ ਸੀ ਤੇ 4:30 ਵਜੇ ਦਾ ਸਾਡੇ ਘਰ ਨੂੰ ਸਾਰੇ ਪਾਸੇ ਇਹਨਾਂ ਨੇ ਘੇਰਾ ਪਾਇਆ ਵਾ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਉੱਥੇ ਸੰਗਤ ਜਿੱਦਾਂ ਵੀ ਪਹੁੰਚ ਸਕਦੀ ਪਹੁੰਚੇ, ਕਿਉਂਕਿ ਇਹ ਸਾਰੇ ਪੰਜਾਬ ਦਾ ਹੀ ਮਸਲਾ ਵਾ। ਤੇ ਸਰਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਜਿਹੜਾ ਕੰਮ ਤੁਸੀਂ ਰੋਕਣਾ ਚਾਹੁੰਦੇ ਜੇ ਉਹ ਤਾਂ ਤੁਸੀਂ ਰੋਕਣਾ ਵਾ, ਉਹ ਤੁਸੀਂ ਰੋਕ ਨਹੀਂ ਸਕਦੇ। ਤੇ ਜਿਹੜੇ ਚੰਗੇ ਕੰਮ ਲਈ ਇਕੱਠ ਹੁੰਦੇ ਉੱਥੇ ਤੁਸੀਂ ਆਪਣੀਆਂ ਫੋਰਸਾਂ ਲਾ ਦਿੰਦੇ ਜੇ। ਘਰ ਘਰ ਨਸ਼ਾ ਵੇਚ ਰਿਹਾ, ਹਰ ਪਿੰਡ 'ਚ, ਹਰ ਸ਼ਹਿਰ 'ਚ, ਉਹ ਤੁਹਾਡੇ ਕੋਲ ਰੋਕਿਆ ਨਹੀਂ ਜਾ ਸਕਦਾ। ਇਹ ਸਰਕਾਰ ਵੀ ਜਿਹੜੀ ਆ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜੇ, ਕਿਉਂਕਿ ਸਰਕਾਰ ਵੀ ਪੰਜਾਬ ਨੂੰ ਬਚਾਉਣਾ ਨਹੀਂ ਚਾਹੁੰਦੀ, ਇਹ ਮਾਰਨਾ ਚਾਹੁੰਦੀ ਆ। ਤੇ ਇਹ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਜਿਸ ਵੀ ਤਰੀਕੇ ਨਾਲ ਪਹੁੰਚਿਆ ਜਾ ਸਕਦਾ ਵੱਧ ਚੜ੍ਹ ਕੇ ਪਹੁੰਚੋ। ਆ ਜਿਹੜਾ ਅੱਜ ਲੁਧਿਆਣੇ ਵਿੱਚ ਇਕੱਠ ਰੱਖਿਆ ਗਿਆ ਸੀ ਗੰਦੇ ਨਾਲੇ ਨੂੰ ਰੋਕਣ ਵਾਸਤੇ, ਤੇ ਉੱਥੇ ਸੰਗਤ ਨੇ ਵੱਧ ਤੋਂ ਵੱਧ ਚੜ੍ਹ ਕੇ ਕੱਲ੍ਹ Video ਵੀ ਪਾਈ ਸੀ ਕਿ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੇ, ਕਿਉਂਕਿ ਉਹ ਸਾਰੇ ਪੰਜਾਬ ਦਾ ਹੀ ਮਸਲਾ ਸੀ, ਕਿਸੇ ਦਾ ਨਿੱਜੀ ਨਹੀਂ ਸੀ। ਸਾਡੇ ਸਾਰੇ ਪੰਜਾਬ ਦਾ ਪਾਣੀ ਜਿਹੜਾ ਉਹ ਗੰਦਾ ਹੋ ਰਿਹਾ ਸੀ ਤੇ ਜਿਹਦੇ ਨਾਲ ਕਿੰਨੀਆਂ ਬਿਮਾਰੀਆਂ ਨਾਲ ਲੋਕ ਜਿਹੜੇ ਉਹ ਪੀੜਤ ਹੋ ਰਹੇ ਸੀ। ਤੇ ਇਹ ਕਰਕੇ ਸਰਕਾਰਾਂ ਨੇ ਉਹ ਜਿੱਦਾਂ ਕੱਲ੍ਹ ਸਾਨੂੰ ਕੱਲ੍ਹ ਵੀ ਸ਼ੱਕ ਸੀ ਤੇ ਕੱਲ੍ਹ ਕੁਛ ਬੰਦੇ ਸਾਡੇ ਚਲੇ ਗਏ। ਅੱਜ ਅਸੀਂ ਜਥੇ ਸਮੇਤ ਜਾਣਾ ਸੀ ਤੇ 4:30 ਵਜੇ ਦਾ ਸਾਡੇ ਘਰ ਨੂੰ ਸਾਰੇ ਪਾਸੇ ਇਹਨਾਂ ਨੇ ਘੇਰਾ ਪਾਇਆ ਵਾ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਉੱਥੇ ਸੰਗਤ ਜਿੱਦਾਂ ਵੀ ਪਹੁੰਚ ਸਕਦੀ ਪਹੁੰਚੇ, ਕਿਉਂਕਿ ਇਹ ਸਾਰੇ ਪੰਜਾਬ ਦਾ ਹੀ ਮਸਲਾ ਵਾ। ਤੇ ਸਰਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਜਿਹੜਾ ਕੰਮ ਤੁਸੀਂ ਰੋਕਣਾ ਚਾਹੁੰਦੇ ਜੇ ਉਹ ਤਾਂ ਤੁਸੀਂ ਰੋਕਣਾ ਵਾ, ਉਹ ਤੁਸੀਂ ਰੋਕ ਨਹੀਂ ਸਕਦੇ। ਤੇ ਜਿਹੜੇ ਚੰਗੇ ਕੰਮ ਲਈ ਇਕੱਠ ਹੁੰਦੇ ਉੱਥੇ ਤੁਸੀਂ ਆਪਣੀਆਂ ਫੋਰਸਾਂ ਲਾ ਦਿੰਦੇ ਜੇ। ਘਰ ਘਰ ਨਸ਼ਾ ਵੇਚ ਰਿਹਾ, ਹਰ ਪਿੰਡ 'ਚ, ਹਰ ਸ਼ਹਿਰ 'ਚ, ਉਹ ਤੁਹਾਡੇ ਕੋਲ ਰੋਕਿਆ ਨਹੀਂ ਜਾ ਸਕਦਾ। ਇਹ ਸਰਕਾਰ ਵੀ ਜਿਹੜੀ ਆ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜੇ, ਕਿਉਂਕਿ ਸਰਕਾਰ ਵੀ ਪੰਜਾਬ ਨੂੰ ਬਚਾਉਣਾ ਨਹੀਂ ਚਾਹੁੰਦੀ, ਇਹ ਮਾਰਨਾ ਚਾਹੁੰਦੀ ਆ। ਤੇ ਇਹ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਜਿਸ ਵੀ ਤਰੀਕੇ ਨਾਲ ਪਹੁੰਚਿਆ ਜਾ ਸਕਦਾ ਵੱਧ ਚੜ੍ਹ ਕੇ ਪਹੁੰਚੋ। ਆ ਜਿਹੜਾ ਅੱਜ ਲੁਧਿਆਣੇ ਵਿੱਚ ਇਕੱਠ ਰੱਖਿਆ ਗਿਆ ਸੀ ਗੰਦੇ ਨਾਲੇ ਨੂੰ ਰੋਕਣ ਵਾਸਤੇ, ਤੇ ਉੱਥੇ ਸੰਗਤ ਨੇ ਵੱਧ ਤੋਂ ਵੱਧ ਚੜ੍ਹ ਕੇ ਕੱਲ੍ਹ Video ਵੀ ਪਾਈ ਸੀ ਕਿ ਵੱਧ ਤੋਂ ਵੱਧ ਸੰਗਤ ਉੱਥੇ ਪਹੁੰਚੇ, ਕਿਉਂਕਿ ਉਹ ਸਾਰੇ ਪੰਜਾਬ ਦਾ ਹੀ ਮਸਲਾ ਸੀ, ਕਿਸੇ ਦਾ ਨਿੱਜੀ ਨਹੀਂ ਸੀ। ਸਾਡੇ ਸਾਰੇ ਪੰਜਾਬ ਦਾ ਪਾਣੀ ਜਿਹੜਾ ਉਹ ਗੰਦਾ ਹੋ ਰਿਹਾ ਸੀ ਤੇ ਜਿਹਦੇ ਨਾਲ ਕਿੰਨੀਆਂ ਬਿਮਾਰੀਆਂ ਨਾਲ ਲੋਕ ਜਿਹੜੇ ਉਹ ਪੀੜਤ ਹੋ ਰਹੇ ਸੀ। ਤੇ ਇਹ ਕਰਕੇ ਸਰਕਾਰਾਂ ਨੇ ਉਹ ਜਿੱਦਾਂ ਕੱਲ੍ਹ ਸਾਨੂੰ ਕੱਲ੍ਹ ਵੀ ਸ਼ੱਕ ਸੀ ਤੇ ਕੱਲ੍ਹ ਕੁਛ ਬੰਦੇ ਸਾਡੇ ਚਲੇ ਗਏ। ਅੱਜ ਅਸੀਂ ਜਥੇ ਸਮੇਤ ਜਾਣਾ ਸੀ ਤੇ 4:30 ਵਜੇ ਦਾ ਸਾਡੇ ਘਰ ਨੂੰ ਸਾਰੇ ਪਾਸੇ ਇਹਨਾਂ ਨੇ ਘੇਰਾ ਪਾਇਆ ਵਾ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਉੱਥੇ ਸੰਗਤ ਜਿੱਦਾਂ ਵੀ ਪਹੁੰਚ ਸਕਦੀ ਪਹੁੰਚੇ, ਕਿਉਂਕਿ ਇਹ ਸਾਰੇ ਪੰਜਾਬ ਦਾ ਹੀ ਮਸਲਾ ਵਾ।
ਤੇ ਸਰਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਜਿਹੜਾ ਕੰਮ ਤੁਸੀਂ ਰੋਕਣਾ ਚਾਹੁੰਦੇ ਜੇ, ਉਹ ਤੇ ਤੁਸੀਂ ਰੋਕਣਾ ਵਾ, ਉਹ ਤੁਸੀਂ ਰੋਕ ਨਹੀਂ ਸਕਦੇ, ਤੇ ਜਿਹੜੇ ਚੰਗੇ ਕੰਮ ਲਈ ਇਕੱਠ ਹੁੰਦੇ, ਉੱਥੇ ਤੁਸੀਂ ਆਪਣੀਆਂ ਫੋਰਸਾਂ ਲਾ ਦਿੰਦੇ ਜੇ। ਘਰ ਘਰ ਨਸ਼ਾ ਵੇਚ ਰਿਹਾ, ਹਰ ਪਿੰਡ 'ਚ, ਹਰ ਸ਼ਹਿਰ 'ਚ, ਉਹ ਤੁਹਾਡੇ ਕੋਲ ਰੋਕਿਆ ਨਹੀਂ ਜਾ ਸਕਦਾ। ਇਹ ਸਰਕਾਰ ਵੀ ਜਿਹੜੀ ਆ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜੇ, ਕਿਉਂਕਿ ਸਰਕਾਰ ਵੀ ਪੰਜਾਬ ਨੂੰ ਬਚਾਉਣਾ ਨਹੀਂ ਚਾਹੁੰਦੀ ਹੈ, ਮਾਰਨਾ ਚਾਹੁੰਦੀ ਆ। ਤੇ ਇਹ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਜਿਸ ਵੀ ਤਰੀਕੇ ਨਾਲ ਪਹੁੰਚਿਆ ਜਾ ਸਕਦਾ, ਵੱਧ ਚੜ੍ਹ ਕੇ ਪਹੁੰਚੋ।